ਨਾਮ ਹੈ ਔਰ ਕਿਹੜੀ ਜਗ੍ਹਾ ਖੜੇ ਹੋ?
ਤੇ ਕਿਹੜੀ ਪਾਰਟੀ ਵੱਲੋਂ ਆਏ ਕਿ
ਮੈਂ
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਤੁਹਾਡਾ?
ਮੈਂ ਬਲਵਿੰਦਰ ਜੱਸੀ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ, ਲੁਧਿਆਣਾ ਜੀ। ਉੱਨੀ ਤਰੀਕ ਨੂੰ ਫੈਕਟਰੀ ਦੇ ਅੰਦਰ ਇੱਕ ਵਰਕਰ ਜਿਹੜਾ ਹੈਗਾ, ਉਹਨੂੰ ਕਿਸੇ ਲੜਕੇ ਨੇ ਕੁੱਟਮਾਰ ਕੀਤੀ ਉਹਦੇ ਨਾਲ, ਔਰ ਕੁੱਟਮਾਰ ਜਦੋਂ ਉੱਨੀ ਤਰੀਕ ਨੂੰ ਕੀਤੀ ਆ ਔਰ ਉੱਨੀ ਤਰੀਕ ਨੂੰ ਗੇਟ ਦੇ ਬਾਹਰ ਉਹਦੇ ਨਾਲ ਕਾਫੀ ਚਪੇੜਾਂ ਚਪੂੜਾਂ ਮਾਰੀਆਂ। ਕਾਰਨ ਇਹ ਸੀਗਾ ਵੀ ਉਹ ਲੜਕਾ ਜਿਹੜਾ ਸੀਗਾ, ਉਹ ਅੰਦਰ ਜਨਾਨੀਆਂ ਦੇ ਕੋਲ ਗੰਦੇ ਗਾਣੇ ਗਾ ਰਿਹਾ ਸੀਗਾ। ਤਾਂ ਇਸ ਲੜਕੇ ਨੇ, ਆਹ ਮੁੰਡਾ ਨੌਜਵਾਨ ਮੇਰੇ ਕੋਲ ਖੜਾ, ਇਸ ਲੜਕੇ ਨੇ ਉਹਨੂੰ ਕਿਹਾ ਵੀ ਤੂੰ ਗੰਦੇ ਗਾਣੇ ਜਨਾਨੀਆਂ ਕੋਲ ਕਿਉਂ ਗਾ ਰਿਹਾ ਫੈਕਟਰੀ 'ਚ, ਵੀ ਜਨਾਨੀਆਂ ਵੀ ਇਸ ਗੱਲ ਦਾ ਇਤਰਾਜ਼ ਕਰਦੀਆਂ। ਤਾਂ ਉਸ ਤੋਂ ਬਾਅਦ ਉਹਨੇ ਰੰਜਿਸ਼ ਦੇ ਵਿੱਚ ਸ਼ਾਮ ਨੂੰ ਜਿਹੜਾ ਹੈਗਾ ਇਸੇ ਮੁੰਡੇ ਨੂੰ ਕੁਝ ਮੁੰਡਿਆਂ ਦੇ ਨਾਲ ਕੁੱਟਮਾਰ ਕੀਤੀ ਆ ਕੇ। ਅੱਛਾ, ਚਲੋ ਇਹਨਾਂ ਨੇ ਸੋਚਿਆ ਵੀ ਚਲੋ ਯਾਰ ਮਾੜੀ ਮੋਟੀ ਗੱਲ ਆ, ਫੈਕਟਰੀ 'ਚ ਹੋ ਜਾਂਦੀ ਆ। ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਆ, ਇਹਨਾਂ ਨੇ ਆਪਣੇ ਆਪ ਨੂੰ ਸ਼ਾਂਤ ਕੀਤਾ, ਚਲੋ ਆਪਣੇ ਆਪ ਨੂੰ ਮਨ ਨੂੰ ਸਮਝਾ ਲਿਆ ਵੀ ਕੋਈ ਯਾਰ ਦੋ ਚਾਰ ਚਪੇੜਾਂ ਮਾਰਤੀਆਂ। ਨੈਕਸਟ ਡੇ ਉਹਨੇ ਗੁੰਡਾਗਰਦੀ ਤਰੀਕੇ ਦੇ ਨਾਲ ਪੰਦਰਾਂ ਅਠਾਰਾਂ ਮੁੰਡੇ ਸੱਦ ਕੇ ਇਹਨੂੰ ਦੁਬਾਰਾ ਫਿਰ ਸ਼ਾਮ ਨੂੰ ਮਤਲਬ ਕਿ ਜਿਹੜਾ ਕੁੱਟਮਾਰ ਕੀਤੀ, ਇਹਦੇ ਦਾਤ ਦੂਤ ਵੀ ਮਾਰੇ ਆ, ਆ ਸੱਟਾਂ ਸੁੱਟਾਂ ਵੀ ਮਾਰੀਆਂ। ਮੈਂ ਦੱਸ ਰਿਹਾ, ਵੀਡੀਓ ਜਿਹੜੀ ਉਹਦੀ ਮੇਰੇ ਕੋਲ ਹੈਗੀ ਆ, ਮੈਂ ਵੀਡੀਓ ਦਿਖਾ ਵੀ ਦਿੰਦਾ ਤੁਹਾਨੂੰ।
ਨਹੀਂ, ਕੋਈ ਗੱਲ ਤਾਂ ਬਾਅਦ 'ਚ ਦਿਖਾ ਦੇ। ਹੁਣ ਸਰ ਥਾਣੇ ਬਾਹਰ ਥਾਣੇ
ਉਸ ਤੋਂ ਬਾਅਦ ਜਦੋਂ ਜਦੋਂ ਇਹਦੇ ਨਾਲ ਦੁਬਾਰਾ ਰਿਪੀਟ ਦੇ ਵਿੱਚ ਕੁੱਟਮਾਰ ਹੋਈ ਆ, ਸਤਾਰਾਂ ਦੀ ਗੱਲ ਆ, ਫਿਰ ਅਠਾਰਾਂ ਨੂੰ ਕੁੱਟਮਾਰ ਕੀਤੀ, ਉੱਨੀ ਤਰੀਕ ਨੂੰ ਫੇਰ ਹੋਈ ਇਹਦੇ ਨਾਲ। ਉੱਨੀ ਤਰੀਕ ਸ਼ਾਮ ਨੂੰ ਇਹਨਾਂ ਨੇ ਥਾਣਾ ਸਲੇਮ ਟਾਬਰੀ ਸਰਦਾਰ ਹਰਦੇਵ ਸਿੰਘ ਜੀ ਆਈ ਏਐਸਆਈ ਸਾਹਿਬ, ਉਹਨਾਂ ਨੂੰ ਆ ਕੇ ਇਹਨਾਂ ਨੇ ਕੰਪਲੇਂਟ ਦਰਜ ਕਰਾਈ ਵੀ ਮੇਰੇ ਨਾਲ ਆਹ ਘਟਨਾ ਹੋਈ ਆ। ਔਰ ਦੂਸਰੇ ਦਿਨ ਸਵੇਰ ਨੂੰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਂ ਜਨਰਲ ਸੈਕਟਰੀ ਬੋਲ ਰਿਹਾ ਜ਼ਿਲ੍ਹੇ ਦਾ, ਇਹ ਅਗਰ ਤੁਸੀਂ ਕਾਰਵਾਈ ਨਾ ਕੀਤੀ, ਮੁੰਡੇ ਚੱਕ ਕੇ ਨਾ ਲਿਆਂਦੇ ਤੇ ਕੋਈ ਵੱਡਾ ਹਾਦਸਾ ਹੋ ਸਕਦਾ, ਕਿਉਂਕਿ ਜੋ ਵੀਡੀਓ ਮੈਂ ਦੇਖੀ ਆ, ਪੰਦਰਾਂ ਸੋਲਾਂ ਮੁੰਡੇ ਜਿਹੜੇ ਹੈਗੇ ਆ ਉਹ ਗੁੰਡਾਗਰਦੀ ਤਰੀਕੇ ਦੇ ਨਾਲ ਇਹਨੂੰ ਮਾਰ ਰਹੇ ਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੁਣ ਕਿਤੇ ਮੁੰਡਾ ਮਾਰ ਦੇਣ। ਇਹ ਗੱਲ ਮੈਂ ਮਾਨਯੋਗ ਐਸਐਚਓ ਸਾਹਿਬ ਦੇ ਵੀ ਧਿਆਨ 'ਚ ਗੱਲ ਲਿਆਂਦੀ, ਉਹਨਾਂ ਨੂੰ ਵੀਡੀਓ ਵੀ ਭੇਜੀ ਮੈਂ। ਐਸਐਚਓ ਸਾਹਿਬ ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਅੱਜ ਹਾਈ ਕੋਰਟ ਆ, ਉਸ ਤੋਂ ਬਾਅਦ ਮੈਂ ਆ ਕੇ ਕੋਈ ਨਾ ਕੋਈ ਮਸਲਾ ਹੱਲ ਕਰਦਾ।
ਸਰ ਲੱਗਦਾ ਨਹੀਂ ਪੁਲਿਸ ਕਿਤੇ ਕਿਤੇ ਹਾਈ ਕੋਰਟ ਹੀ ਹੁੰਦੀ, ਹਰ ਵਾਰੀ ਕੋਈ ਕੰਮ ਪੈ ਜਾਵੇ, ਕੋਈ ਬੰਦਾ ਲੇਟ ਆਉਂਦੀ ਹੈ।
ਔਰ
ਸੀਪੀ ਸਾਹਿਬ ਨਵੇਂ ਆਏ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਪਹਿਲੇ ਦਿਨ ਹੀ ਕਰ
ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਵੀ ਹਰ ਵਾਰ ਜਿਹੜੀ ਪੁਲਿਸ ਆ ਉਹ ਢਿੱਲੇ ਤਰੀਕੇ ਨਾਲ ਕੰਮ ਕਰਦੀ ਜਾਂ ਕੰਮ ਨਹੀਂ ਕਰਦੀ, ਅਸੀਂ ਇਹ ਨਹੀਂ ਕਹਿੰਦੇ। ਲੇਕਿਨ ਇਸ ਮਸਲੇ ਦੇ ਵਿੱਚ ਕਿਤੇ ਨਾ ਕਿਤੇ ਸਮਝ ਲਓ ਵੀ ਅਸੀਂ ਸਮਝਦੇ ਹਾਂ ਬਈ ਥੋੜਾ ਇਗਨੋਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਕੇਸ ਨੂੰ ਡਿਲੇ ਕੀਤਾ ਗਿਆ, ਕੰਪਲੇਂਟ ਦੇ ਉੱਪਰ ਜਿਹੜਾ ਹੈਗਾ ਫੋਕਸ ਨਹੀਂ ਕੀਤਾ ਗਿਆ। ਵਜ੍ਹਾ ਇਹੀ ਹੈਗੀ ਆ ਕਿ ਇਹ ਮੁੰਡਾ ਕਹਿੰਦਾ ਵੀ ਮੈਂ ਆਪਣੇ ਆਪ ਨੂੰ ਸਮਝਦਾ ਵੀ ਮੈਂ ਅਸੀਂ ਸ਼ਡਿਊਲ ਕਾਸਟ ਆ। ਜਿਸ ਮੁੰਡੇ ਨੇ ਕੁੱਟਮਾਰ ਕੀਤੀ ਆ ਉਹ ਆਪਣੇ ਆਪ ਨੂੰ ਕਹਿੰਦਾ ਵੀ ਅਸੀਂ ਅਪਰ ਕਾਸਟ ਵਾਲੇ ਆ, ਅਸੀਂ ਬ੍ਰਾਹਮਣ ਆ, ਖੱਤਰੀ ਆ, ਨਾ ਤਾਂ ਅਸੀਂ ਸੰਵਿਧਾਨ ਨੂੰ ਮੰਨਦੇ ਨਾ ਬਾਬਾ ਸਾਹਿਬ ਨੂੰ ਮੰਨਦੇ ਆ। ਉਹਨਾਂ ਨੇ ਇਹ ਗੱਲ ਕਹਿ ਕੇ ਕਹਿੰਦਾ ਕੁੱਤਿਓ ਸਾਲਿਓ, ਤੁਸੀਂ ਆਮ ਆਪਣੇ ਆਪ ਨੂੰ ਸਮਝਦੇ ਬਹੁਜਨ ਸਮਾਜ ਪਾਰਟੀ ਦੇ ਲੀਡਰ, ਜਾਂ ਬੁਲਾ ਲਾ ਆਪਣੀ ਪਾਰਟੀ ਪੂਰਟੀ। ਕਹਿੰਦਾ ਛਾਤੀ ਠੋਕ ਕੇ ਕਹਿੰਦਾ ਅਸੀਂ ਆਮ ਆਦਮੀ ਪਾਰਟੀ ਵਾਲੇ ਆ, ਜੋ ਤੂੰ ਕਰਨਾ ਕਰ ਲਾ। ਰਾਤ ਠੀਕ ਗਿਆਰਾਂ ਵਜੇ ਇਹ ਮੁੰਡਾ ਬਬਲੂ ਖੜਾ, ਇਹ ਠੇਕੇਦਾਰ ਆ, ਇਹਦੀ ਫੈਕਟਰੀ 'ਚ ਦੋਨੇ ਹੀ ਕੰਮ ਕਰਦੇ ਆ, ਕੰਪਲੇਟਡ ਵੀ ਔਰ ਕੰਪਲੇਟਡ ਦੇ ਅਗੇਂਸਟ ਜਿਹਦੇ ਵਿਰੁੱਧ ਆਪਾਂ ਕੰਪਲੇਂਟ ਕਰਾਈ ਆ, ਉਹ ਦੋਨੇ ਹੀ ਇਸ ਠੇਕੇਦਾਰ ਕੋਲ ਕੰਮ ਕਰਦੇ ਆ।
ਔਰ ਉਸ ਮੁੰਡੇ ਨੇ ਰਾਤ ਗਿਆਰਾਂ ਵਜੇ ਲਿਆ ਕੇ ਇਹਦੇ ਘਰ ਤੇ ਕਿਰਪਾਨਾਂ ਨਾਲ, ਚਾਕੂਆਂ ਨਾਲ, ਛੁਰੀਆਂ ਨਾਲ ਇਹਦੇ ਘਰੇ ਹਮਲਾ ਕੀਤਾ। ਇਹਦੇ ਘਰ ਦੇ ਵਿੱਚ ਇੱਕ ਚੌਦਾਂ ਪੰਦਰਾਂ ਸਾਲ ਦੀ ਨੌਜਵਾਨ ਲੜਕੀ ਆ ਔਰ ਦੋ ਬੱਚੇ ਆ ਇਹਦੇ ਛੋਟੇ, ਵਾਈਫ ਵੀ ਇਹਦੀ। ਇਹਨਾਂ ਨੇ ਅੰਦਰੋਂ ਕੁੰਡਾ ਲਾ ਕੇ ਆਪਣੇ ਆਪ ਨੂੰ ਬਚਾਅ ਕੀਤਾ। ਔਰ ਜਦੋਂ ਇਹਨਾਂ ਨੇ ਫੋਨ ਕਰਕੇ ਸਾਨੂੰ ਦੱਸਿਆ, ਮੈਂ ਕਿਹਾ ਵੀ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕਰੋ। ਇਹਨਾਂ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ। ਉਸ ਤੋਂ ਬਾਅਦ ਮੈਂ ਮੁਨਸ਼ੀ ਨਾਲ ਗੱਲ ਕੀਤੀ ਇੱਥੇ। ਮੁਨਸ਼ੀ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਰੰਤ ਤੁਸੀਂ ਇੱਥੋਂ ਦੋ ਜਵਾਨ ਭੇਜੋ, ਇਹ ਨਾ ਹੋਵੇ ਵੀ ਉਹਨਾਂ ਦੇ ਘਰ ਚੋਂ ਕੋਈ ਜਾਂ ਤਾਂ ਉੱਪਰ ਚੜ੍ਹ ਕੇ ਕੋਈ ਹਮਲਾ ਕਰਨ ਜਾਂ ਉੱਪਰ ਦੀ ਗੇਟ ਖੋਲ੍ਹ ਕੇ ਹਮਲਾ ਕਰਨ, ਕੋਈ ਵੱਡਾ ਹਾਦਸਾ ਹੋ ਸਕਦਾ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਜੇ ਤੱਕ?
ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਸਵੇਰੇ ਅੱਜ ਏਐਸਆਈ ਹਰਦੇਵ ਸਿੰਘ ਜੀ ਨੇ ਬਿਆਨ ਲੈ ਲਿਆ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅੱਜ ਸਾਡੀ ਪਾਰਟੀ ਦੀ ਰੈਲੀ ਆ ਬਹੁਤ ਵੱਡੀ ਪੰਜਾਬ ਪੱਧਰੀ, ਔਰ ਅਸੀਂ ਸਾਰੇ ਰੈਲੀ ਤੇ ਜਾ ਰਹੇ ਹਾਂ। ਘੱਟੋ ਘੱਟ ਵੀ ਤਾਂ ਦੋ ਤਿੰਨ ਹਜ਼ਾਰ ਬੰਦਾ ਜਿਹੜਾ ਉਹ ਲੁਧਿਆਣੇ ਦੀ ਸਟੇਟ ਤੋਂ ਜਾ ਰਿਹਾ ਲੋਕ ਸਭਾ ਕੈਂਡੀਡੇਟ ਦੇ ਨਾਲ, ਵੀ ਅਸੀਂ ਉੱਧਰ ਜਾ ਰਹੇ ਹਾਂ, ਵੀ ਬਰਾਏ ਮਿਹਰਬਾਨੀ ਕਰਕੇ ਅਸੀਂ ਰਾਤ ਵੀ ਧੱਕੇ ਖਾ ਕੇ ਗਏ ਬਾਰਾਂ ਇੱਕ ਵਜੇ। ਚਰਨਜੀਤ ਸਿੰਘ ਜੀ ਏਐਸਆਈ ਸਾਹਿਬ ਬੈਠੇ ਸੀ, ਰਾਤ ਨੂੰ ਉਹਨੂੰ ਮਿਲ ਕੇ ਗਏ ਅਸੀਂ। ਸਾਡੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਆਈ ਆ, ਸਨਮਰ ਬੇਨਤੀ ਕਰਕੇ ਗਈ ਆ, ਏਸੀਪੀ ਸਾਹਿਬ ਦੇ ਵੀ ਧਿਆਨ 'ਚ ਲਿਆਂਦੀ ਗੱਲ ਵੀ ਜਨਾਬ ਇਹ ਕੋਈ ਵੱਡਾ ਹਾਦਸਾ ਹੋ ਸਕਦਾ। ਇੱਕ ਮੁੰਡਾ ਕੋਈ ਰਣਜੀਤ ਨਾਮ ਦਾ ਹੈ, ਉਹ ਜਿਹੜਾ ਕਹਿੰਦਾ ਵੀ ਮੈਂ ਆਮ ਆਦਮੀ ਪਾਰਟੀ ਦਾ ਹਾਂ, ਛਾਤੀ ਠੋਕ ਕੇ ਗੱਲ ਕਹਿੰਦਾ, ਕਹਿੰਦਾ ਜਾ ਜਿਹਨੂੰ ਬੁਲਾਉਣਾ ਬੁਲਾ ਲਾ ਬੀਐਸਪੀ ਵਾਲਿਆਂ ਨੂੰ, ਮੈਂ ਨਹੀਂ ਡਰਦਾ। ਇਹ ਗੱਲ ਅਸੀਂ ਸਾਰੀ ਗੱਲ ਚਰਨਜੀਤ ਸਿੰਘ ਥਾਣੇਦਾਰ ਨੂੰ ਦੱਸ ਕੇ ਗਏ ਆ, ਏਸੀਪੀ ਸਾਹਿਬ ਦੇ ਵੀ ਧਿਆਨ 'ਚ ਲਿਆਂਦੀ ਆ, ਐਸਐਚਓ ਸਾਹਿਬ ਦੇ ਵੀ ਧਿਆਨ 'ਚ ਲਿਆਂਦੀ ਆ। ਪਰ ਅਸੀਂ ਇਹ ਸਮਝਦੇ ਵੀ ਜਦੋਂ ਅਸੀਂ ਰਾਤ ਵੀ ਇਹ ਗੱਲ ਦੱਸੀ ਆ, ਸਵੇਰੇ ਫਿਰ ਉਹ ਬੰਦਿਆਂ ਨੇ ਜਾ ਕੇ ਇਹਨਾਂ ਦੀਆਂ ਗਲੀਆਂ ਘੇਰੀਆਂ ਹੋਈਆਂ। ਅਸੀਂ ਫਿਰ ਸਵੇਰੇ ਮਿਲ ਕੇ ਗਏ ਆ ਔਰ ਫਿਰ ਅਸੀਂ ਕਹਿ ਕੇ ਗਏ ਆ ਵੀ ਸ਼ਾਮ ਨੂੰ ਛੇ ਵਜੇ ਤੱਕ ਅਸੀਂ ਛੇ ਵਜੇ ਵਾਪਸੀ ਆਉਣਾ, ਇਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਤੁਸੀਂ ਕਰ ਦਿਓ। ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੁਣ
ਇਹ ਗੱਲ ਕਹੀ ਜਾ ਰਹੀ ਥਾਣੇ ਵੱਲੋਂ ਵੀ ਇੱਥੇ ਕੋਈ ਬੰਦਾ ਹੀ ਹੈ ਨਹੀਂਗਾ, ਮੁਲਾਜ਼ਮ ਹੀ ਹੈ ਨਹੀਂਗਾ। ਹੁਣ ਇੱਥੇ ਥਾਣੇ ਮੁਲਾਜ਼ਮ ਹੈ ਨਹੀਂ, ਉੱਧਰ ਇਹਨਾਂ ਦਾ ਪਰਿਵਾਰ ਮਾਰ ਦਿੱਤਾ ਜਾਣ, ਜ਼ਿੰਮੇਵਾਰ ਕੌਣ ਆ ਜੀ?
ਹੁਣ ਸਰ ਥਾ ਸਰ ਥਾਣੇ ਤੁਸੀਂ ਕੁੰਡਾ ਵੀ ਲਗਾਇਆ ਗਿਆ, ਹੁਣ ਖੋਲ੍ਹਿਆ ਗਿਆ ਵਾ, ਕੀ ਕਹਿੰਦੇ ਪੁਲਿਸ ਤੁਹਾਡੇ ਨਾਲ ਗੱਲਬਾਤ ਕਰਨ ਤਿਆਰ ਆ ਹੁਣ?
ਦੇਖੋ, ਬਹੁਜਨ ਸਮਾਜ ਪਾਰਟੀ ਨੂੰ ਇੱਕ ਲਲਕਾਰ ਮਾਰੀ ਉਹਨੇ। ਅੱਜ ਜਿੰਨੇ ਵੀ ਕਾਰੀਕਰਤਾ ਖੜੇ ਬਹੁਜਨ ਸਮਾਜ ਪਾਰਟੀ ਦੇ ਖੜੇ ਆ, ਇਹਦਾ ਜਿੰਦੇ ਹੀ ਲਾਏ ਆ। ਅਸੀਂ ਕੁਝ ਵੀ ਕਰ ਸਕਦੇ ਆ, ਇਹ ਬਹੁਜਨ ਸਮਾਜ ਪਾਰਟੀ ਆ, ਸਿਰ ਦੇਣਾ ਜਾਣਦੀ ਤੇ ਸਿਰ ਲੈਣਾ ਵੀ ਜਾਣਦੀ ਆ ਇਹ।
ਕੀ ਮੰਗ ਕਰਦੇ ਹੋ ਨਵੇਂ ਸੀਪੀ ਸਾਹਿਬ ਆਏ ਨੇ, ਉਹਨਾਂ ਸੀਪੀ ਸਾਹਿਬ ਨੂੰ ਕੀ ਮੰਗ ਕਰ?
ਅਸੀਂ ਮੰਗ ਅਸੀਂ ਕੀ ਕਰਨੀ? ਅਸੀਂ ਮੰਗ ਤਾਂ ਇਹੀ ਕਰਦੇ ਆ ਵੀ ਜੋ ਇਹਨਾਂ ਨਾਲ ਕੁੱਟਮਾਰ ਹੋਈ ਆ, ਉਹਨਾਂ ਨੇ ਵੇ ਆਫ ਟਾਕਿੰਗ ਕੀਤੀ ਆ, ਭੱਦੀ ਸ਼ਬਦਾਵਲੀ ਬੋਲੀ ਆ, ਜਾਤੀ ਪ੍ਰਤੀ ਸ਼ਬਦ ਬੋਲੇ ਆ, ਉਸ ਹਿਸਾਬ ਨਾਲ ਕਾਰਵਾਈ ਕਰ ਦੇਣ। ਉਹਦਾ ਅਸੀਂ ਚਾਹੁੰਦੇ ਹੀ ਕੁਝ ਨਹੀਂ।
ਆਮ ਆਦਮੀ ਪਾਰਟੀ ਕਿਹੜੇ ਲੀਡਰ ਨੇ ਉਹ ਜਿਹੜੇ ਕਹਿ ਰਹੇ ਆਪਣੇ ਆਪ ਨੂੰ ਆਮ ਆਦਮੀ?
ਪਤਾ ਨਹੀਂ ਕਿਹੜੇ ਲੀਡਰ ਆ, ਗੁੰਡਾ ਟਾਈਪ ਸਾਨੂੰ ਤਾਂ ਲੱਗਦੇ। ਉਹ ਕਹਿੰਦਾ ਮੇਰਾ ਭਾਰਤੀ ਕਲੋਨੀ 'ਚ ਨਾਂ ਚੱਲਦਾ, ਲੁਧਿਆਣੇ 'ਚ ਨਾਮ ਚੱਲਦਾ, ਕੋਈ ਰਣਜੀਤ ਨਾਮ ਦਾ ਮੁੰਡਾ ਹੈਗਾ ਜੀ ਕੋਈ।
ਠੀਕ ਹੈ,
ਸਰ, ਹੁਣ ਤੁਸੀਂ ਚਾਹੁੰਦੇ ਕੀ ਹੋ ਮੈਂ?
ਅਸੀਂ ਚਾਹੁੰਦੇ ਆ ਇਨਸਾਫ, ਡੈਮੋਕ੍ਰੇਸੀ ਦੇ ਆਧਾਰ ਤੇ ਅਸੀਂ ਆਪਣਾ ਬਣਦਾ ਹੱਕ ਔਰ ਅਧਿਕਾਰ ਚਾਹੁੰਦੇ ਆ।
ਜੀ।
ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨਿਕ ਤੌਰ ਤੇ ਅਸੀਂ ਚਾਹੁੰਦੇ ਜੋ ਬਣਦੀ ਕਾਰਵਾਈ ਕਰੋ।
ਧਰਨਾ ਕਾ ਧਰਨਾ ਕਦ ਤੱਕ ਜਾਰੀ ਰਹੇਗਾ ਜਾਂ ਕਦ ਤੱਕ?
ਧਰਨਾ ਜਾਰੀ ਰਹੇ, ਧਰਨਾ ਜਾਰੀ ਰਹੇਗਾ।
ਦੇਖੋ, ਜੇ ਅਗਰ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕੁੱਟਮਾਰ ਹੋਈ ਆ, ਸਾਨੂੰ ਇਹ ਖਤਰਾ ਵੀ ਇਹਨਾਂ ਦੇ ਪਰਿਵਾਰ ਨੂੰ ਮਾਰ ਨਾ ਦਿੱਤਾ ਜਾਵੇ। ਇਸ ਕਰਕੇ ਮਜਬੂਰ ਹੋ ਕੇ, ਐਂਡ ਕਰਕੇ ਮਜਬੂਰ ਹੋ ਕੇ ਅਸੀਂ ਇਹ ਦਰੀ ਵਿਛਾ ਕੇ ਬੈਠੇ ਅਸੀਂ।
ਠੀਕ ਹੈ ਜੀ।
ਔਰ ਜੇਕਰ ਪ੍ਰਸ਼ਾਸਨ ਨਹੀਂ ਸੁਣੇਗਾ ਤਾਂ ਹੋ ਸਕਦਾ ਸਾਨੂੰ ਦੋ ਚਾਰ ਦਿਨ ਹੋਰ ਵੀ ਬਹਿਣਾ ਪੈ ਜਾਵੇ। ਫਿਰ
ਕਿੱਦਾਂ ਲੱਗਦਾ ਇਲੈਕਸ਼ਨ ਟਾਈਮ ਚੱਲ ਰਿਹਾ ਵਾ, ਤੁਹਾਨੂੰ ਉੱਥੇ ਬਿਠਾਇਆ ਹੋਇਆ, ਤੁਸੀਂ ਲਾ ਆਪਣਾ ਲੋਕਾਂ ਵਿੱਚ ਜਾਣਾ ਚਾਹੁੰਦੇ ਹੋ, ਥਾਣੇ ਦੇ ਬਾਹਰ ਬੈਠੇ ਹੋ,
ਸਾਡਾ ਬਹੁਤ ਵੱਡਾ ਲਾਸ ਆ ਇਹ। ਸਾਨੂੰ ਇਸ ਤਰ੍ਹਾਂ ਲੱਗਦਾ ਵੀ ਪ੍ਰਸ਼ਾਸਨ ਵੱਲੋਂ ਵੀ ਇਹ ਲੱਗਦਾ ਵੀ ਅਸੀਂ ਜਿਹੜਾ ਹੈਗਾ ਡੋਰ ਟੂ ਡੋਰ ਜਾ ਕੇ ਜਿਹੜੀ ਕੰਪੇਨਿੰਗ ਕਰਨੀ ਹੈ ਪਾਰਟੀ ਦੀ, ਉਹਦੇ ਵਿੱਚ ਵੀ ਸਾਨੂੰ ਜਿਹੜਾ ਹੈਗਾ ਡਿਸਟਰਬ ਕੀਤਾ ਜਾ ਰਿਹਾ।
ਕੰਪਲੇਂਟ ਕਰੋਗੇ ਇਲੈਕਸ਼ਨ?
ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਇਹ ਜਿਹੜਾ ਹੈਗਾ ਥਾਣੇ ਦੀ ਇਸ ਕਾਰਵਾਈ ਨੂੰ ਜਿਹੜਾ ਹੈਗਾ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਹੈ, ਸਹੀ ਕਾਰਵਾਈ ਉਹਨੂੰ ਕੀਤਾ ਜਾਵੇ ਜਲਦ ਤੋਂ ਜਲਦ। ਧੰਨਵਾਦ ਜੀ।
जी साहब, क्या नाम है आपका और क्या हुआ था?
सर जी रमीम नाम है।
हाँ जी, इधर कैमरा।
रमीम रमीम।
अच्छा, क्या हुआ क्या है आपको?
वो जी फैक्ट्री में काम करते थे दो, दो, दोनों बंदे साथ में। वो मतलब गाने गुने गा रहा होगा बंदा वो, तो उसको हमने मना किया कि मतलब ऐसे गाने यहाँ पे मत गा, गा, गंदे गाने गा रहा था। लेडीज़ भी पास में बैठी हुई थी, तो हमने बोला यहाँ नहीं, जहाँ काम करता है उस साइड मतलब गा, गा, गाने गा जाके। तो मतलब उसको मतलब धक्का दिया आगे को, वो हटा नहीं मतलब वो मतलब शाम को मैं मारा मेरे को मतलब फैक्ट्री बाहर पकड़ के।
अ, कितने पुलिस रिपोर्ट लिखाई, पुलिस ने क्या कार्रवाई की?
हाँ जी, कुछ नहीं हुआ अभी।
अभी थाने बाहर बैठे हो, कितने दिन के परेशान कर रहे हैं आपको?
हाँ, आ, एक हफ्ता हो गया जी।
परेशान करते हैं आपको?
हाँ जी।
पुलिस की तरफ से कोई कार्रवाई नहीं हुई अभी तक?
नहीं, कोई कार्रवाई नहीं।
और आपको आपको बरादरी को और गलती बोला गया?
हाँ जी, हाँ जी।
क्या बोला उन्होंने?
बोला हम बाबा साहब को नहीं मानते, हम किसी को नहीं मानते, मतलब वो उल्टा सा मतलब गा, गा, गाली भी दे रहा था, शाम को धमकी वमकी भी दिया मारने की।
अच्छा,
हाँ हाँ, हमको क्या सर इंसाफ चाहिए और क्या, बस हमको ज़्यादा।
अब आप क्या मांग करते हो?
ਮਾਮਲਾ ਕੀ ਸਰ? ਬਾਹਰ ਤੁਹਾਨੂੰ ਲੋਕ ਲਗਾਏਗਾ ਥਾਣੇ ਦੇ ਬਾਹਰ।
ਗੇਟ ਬੰਦ ਕੀਤਾ ਗਿਆ ਇਹਨਾਂ ਵੱਲੋਂ।
ਇਹਨਾਂ ਦਾ ਕੋਈ ਕੰਪਲੇਂਟ ਹੈ ਇਹਨਾਂ ਦੀ, ਇਹਦੇ ਵਾਸਤੇ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਜੀ।
ਕਦੋਂ ਦੀ ਕੰਪਲੇਂਟ ਹੈ ਜੀ?
ਉਹਨੇ ਇਹ ਇਹ ਅੱਜ ਸਵੇਰ ਦੀ ਕੰਪਲੇਂਟ ਹੈ ਜੀ ਇਹਨਾਂ ਦੀ, ਠੀਕ ਹੈ ਜੀ।
ਰਾਤ ਦੀ ਡੇਢ ਵਜੇ ਦੀ।
ਇਹ ਸਰ ਹੁਣ ਬਾਹਰ ਤੋਂ ਲੋਕ ਵੀ ਲਗਾਇਆ ਗਿਆ ਤੁਹਾਡਾ ਇਹਨਾਂ ਵੱਲੋਂ।
ਇਹਨਾਂ ਵੱਲੋਂ ਬੰਦ ਕੀਤਾ ਗਿਆ।
ਇਹ ਵੀ ਧਰਨਾਕਾਰੀ ਆ। ਇਹਨੂੰ ਵੈਸੇ ਤਾਂ ਇਹ ਚੀਜ਼ਾਂ ਦਾ ਮਨਾ ਕੀਤਾ ਹੋਇਆ ਵਾ ਸਰਕਾਰ ਵੱਲੋਂ ਵੀ, ਪਰ ਇਹ ਹੁਣ ਇਕੱਠੇ ਹੋਏ ਨੇ।
ਠੀਕ ਹੈ ਜੀ।
ਅਸੀਂ ਚੋਣ ਜਾਬਤੇ ਦੀ ਉਲੰਘਣਾ ਨਹੀਂ ਕਰਨਾ ਚਾਹੁੰਦੇ, ਇਹ ਉਲੰਘਣਾ ਕਰ ਰਹੇ ਨੇ। ਇਹਨਾਂ ਬਾਰੇ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਤਾ ਵਾ, ਜੋ ਬਣਦੀ ਕਾਰਵਾਈ ਕਰਦੇ ਇਹਨਾਂ ਦੀ।
ਨਹੀਂ ਜੇ ਗੁੰਡੇ ਇੱਕ ਜੀ ਮੈਂ ਗੱਲ ਕਰਨੀ।
ਇੱਕ ਮਿੰਟ ਜੀ।